ਵਿਹੜੇ ਵਿੱਚ ਵੇਖੋ ਕਿੱਦਾਂ ਉੱਗੀ ਪਈ ਏ ਕਾਹੀ ਬਈ। ਖੁੱਲ੍ਹੇ ਡੁੱਲ੍ਹੇ ਘਰ ਵਿੱਚ ਚੁੱਪ ਪਈ ਏ ਛਾਈ ਬਈ। ਜਿਹੜੇ ਘਰ ਵਿੱਚ ਕਦੇ ਗੂੰਜਦੇ ਸੀ ਹਾਸੇ ਬਈ, ਓਹੀਓ ਘਰ ਹੁਣ ਹੋਏ ਪਏ ਨੇ ਉਦਾਸੇ ਬਈ। ਹੁਣ ਸੁੰਨੀਆਂ ਨੇ ਲੱਗਦੀਆਂ ਥਾਵਾਂ, ਗੁਆਂਢੀ ਸਾਡੇ ਦੂਰ ਗਏ। ਦੱਸੋ ਕਿਹਨੂੰ ਹਾਕਾਂ ਮਾਰ ਮੈਂ ਬੁਲਾਵਾਂ, ਗੁਆਂਢੀ ਸਾਡੇ ਦੂਰ ਗਏ। ਬਹੁਤ ਚਿਰ ਹੋ ਗਿਆ ਇਸ ਘਰ ਚੋਂ, ਜਦੋਂ ਦੇ ਗੁਆਂਢੀ ਸਾਡੇ ਚਲੇ ਗਏ ਪਰਦੇਸਾਂ ਨੂੰ, ਮੁੜ ਵਾਪਸ ਨਹੀਂ ਆਏ। ਸੋ ਹੁਣ ਮੈਂ ਕਿਹਨੂੰ ਕਹਵਾਂ ਕਿ ਚਾਚੀ, ਸਾਡੇ ਘਰ ਅਜੇ ਰੋਟੀ ਲੇਟ ਪੱਕਣੀ ਆ ਤੇ ਇੱਕ ਕੌਲੀ ਦਾਲ ਦੀ ਤੇ ਦੋ ਰੋਟੀਆਂ ਚਾਰ ਰੱਖ ਕੇ ਮੈਨੂੰ ਦੇ ਦੇ। ਮੈਂ ਕਿਹਨੂੰ ਆਖਾਂ? ਚਾਚੀ, ਬੇਬੇ ਕਹਿੰਦੀ ਕਿ ਇੱਕ ਡੱਬਾ ਆਟੇ ਦਾ ਦੇ ਦੇ, ਤੀਲਾਂ ਵਾਲੀ ਡੱਬੀ ਅੱਗ ਬਾਲਣ ਨੂੰ ਦੇ ਦੇ। ਸੋ ਉਹ ਲੋੜਾਂ ਨਾਲ ਦੀਆਂ ਨਾਲ ਹੀ ਲੈ ਗਏ। ਸੋ ਚੁੱਪ ਛਾਈ ਹੋਈ ਆ। ਇਹਨਾਂ ਡਾਲਰਾਂ ਪੌਂਡਾਂ ਦੇ ਮੋਹ ਨੇ ਸਾਡੇ ਘਰਾਂ ਨੂੰ ਜਿੰਦੇ ਲਵਾ ਤੇ। ਸੋ ਕਦੋਂ ਸਾਨੂੰ ਇਸ ਪੰਜਾਬ ਵਿੱਚ ਸਾਡੀਆਂ ਫਸਲਾਂ ਦਾ ਮੁੱਲ ਮਿਲੂਗਾ ਤੇ ਇਹਨਾਂ ਵਿਹੜਿਆਂ ਵਿੱਚ ਦੁਬਾਰਾ ਰੌਣਕਾਂ ਆਉਣਗੀਆਂ? ਸੋ ਪਤਾ ਨਹੀਂ ਕਦੋਂ। ਸਾਡੀਆਂ ਲੋੜਾਂ ਇੱਥੇ ਨਹੀਂ ਪੂਰੀਆਂ ਹੋਈਆਂ ਤੇ ਸਾਨੂੰ ਪ੍ਰਵਾਸ ਵਿੱਚ ਜਾਣਾ ਪਿਆ। ਪਿੰਡਾਂ ਦੇ ਪਿੰਡ ਖਾਲੀ ਹੋ ਗਏ ਮਿੱਤਰੋ, ਪਰ ਲੱਗਦਾ ਵਾਪਸ ਨਹੀਂ ਆਉਣੇ ਜਿਹੜਾ ਇੱਕ ਵਾਰੀ ਘਰੋਂ ਤੁਰ ਗਿਆ। ਸੋ ਸਾਡਾ ਵੀ ਰੁਪਈਆ ਡਾਲਰਾਂ ਪੌਂਡਾਂ ਦੇ ਬਰਾਬਰ ਹੋਵੇ ਤੇ ਆਹ ਜਿਹੜੇ ਜਿੰਦੇ ਆ, ਇਹ ਦੁਬਾਰਾ ਖੁੱਲ੍ਹਣ। ਆ ਜਾਓ ਪੰਜਾਬੀਓ, ਤੁਹਾਨੂੰ ਇਹ ਉਜੜੇ ਘਰ ਆਵਾਜ਼ਾਂ ਮਾਰ ਰਹੇ ਆ ਯਾਰ। ਸਾਡਾ ਵੀ ਜੀਅ ਨਹੀਂ ਲੱਗਦਾ ਜਦੋਂ ਕੋਠੇ ਤੇ ਚੜ੍ਹੀਦਾ ਤੇ ਉਦਾਸੇ ਹੋ ਕੇ ਥੱਲੇ ਉਤਰ ਆਈਦਾ। ਆ ਜਾਓ ਗੁਆਂਢੀਓ, ਆ ਜਾਓ ਪੰਜਾਬੀਓ, ਮੁੜ ਪੰਜਾਬ ਨੂੰ ਆਓ ਯਾਰ।